ਫਿਰ ਬੇਨਤੀ ਕਰਦਾ ਤੁਹਾਨੂੰ, ਜੇ ਭੌਰਾ ਕਮਲ ਦੇ ਫੁੱਲ ਨੂੰ ਛੱਡ ਕੇ ਹੋਰ ਫੁੱਲਾਂ ਤੇ ਬੈਠਦਾ ਤਾਂ ਸਿਆਣਾ ਬੰਦਾ ਉਹਨੂੰ ਭੌਰਾ ਨਹੀਂ ਕਹੇਗਾ, ਜਾਣਕਾਰ ਇਨਸਾਨ ਉਹਨੂੰ ਭੌਰਾ ਨਹੀਂ ਗਿਣੇਗਾ। ਜਾਣਕਾਰ ਇਨਸਾਨ ਨੂੰ ਪਤਾ ਹੈ ਕਿ ਭੌਰੇ ਦੀ ਪ੍ਰੀਤ ਕਮਲ ਦੇ ਫੁੱਲ ਨਾਲ, ਭੰਵਰ ਲੋਭੀ ਕੁਸੁਮ ਵਾਸ ਕਾ ਮਿਲ ਆਪ ਵਧਾਵੇ, ਗੁਰੂ ਅਰਜਨ ਸਾਹਿਬ ਦੇ ਕਹਿੰਦੇ। ਜੇ ਭੌਰੇ ਨੇ ਕਮਲ ਦਾ ਫੁੱਲ ਛੱਡ ਦਿੱਤਾ, ਉੱਥੇ ਨਹੀਂ ਬੈਠੀ, ਬਾਗ ਦੇ ਹੋਰ ਫੁੱਲਾਂ ਤੇ ਬੈਠੀ ਜਾਂਦਾ, ਤਾਂ ਸਿਆਣਾ ਬੰਦਾ ਇਹ ਕਹੇਗਾ ਕਿ ਇਹ ਭੌਰਾ ਨਹੀਂ ਹੈ, ਕਿਉਂਕਿ ਭੌਰਾ ਤਾਂ ਕਮਲ ਦੇ ਫੁੱਲ ਤੇ ਬੈਠਦਾ ਹੈ, ਬਾਕੀ ਫੁੱਲਾਂ ਤੇ ਨਹੀਂ ਬੈਠਦਾ, ਉਹਦੀ ਪ੍ਰੀਤ ਉੱਥੇ ਹੈ। ਤੇ ਜੇ ਸਿੱਖ ਹੁਣ ਗੁਰੂ ਦਾ ਦਰ ਛੱਡ ਕੇ ਵਿਚਾਰਾ ਆਲੇ ਦੁਆਲੇ ਭਟਕ ਜਾਵੇ ਤੇ ਕਹਾਂਦਾ ਵੀ ਹੋਵੇ ਕਿ ਮੈਂ ਗੁਰੂ ਦਾ ਸਿੱਖ ਹਾਂ, ਇਹ ਵੀ ਕਹਾਂਦਾ ਹੋਵੇ ਕਿ ਮੈਂ ਗੁਰੂ ਦਾ ਸਿੱਖ ਹਾਂ। ਜਿਸ ਤਰ੍ਹਾਂ ਕਈ ਵਾਰ ਕਹਿ ਦਿੰਦੇ ਹਾਂ ਅਸੀਂ ਕਿ ਜੀ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਅਸੀਂ ਵੀ ਗੁਰੂ ਦੇ ਸਿੱਖ ਹਾਂ, ਤੇ ਭਟਕਦਾ ਹੋਵੇ ਵਿਚਾਰਾ ਹੋਰ ਥਾਵਾਂ ਤੇ, ਤੇ ਫਿਰ ਸਿਆਣੇ ਕਹਿੰਦੇ ਨੇ, ਕਹਿੰਦੇ ਇਹ ਸਿੱਖ ਨਹੀਂ ਹੈ, ਇਹ ਸਿੱਖ ਨਹੀਂ ਹੈ, ਇਹ ਤਾਂ ਹੋਰ ਥਾਵਾਂ ਤੇ ਭਟਕਦਾ। ਸਿੱਖ ਤਾਂ ਗੁਰੂ ਦੇ ਦਰ ਤੇ ਜਾ ਕੇ ਬੈਠਦਾ ਹੁੰਦਾ, ਉਹ ਤੇ ਇੱਥੇ ਬੈਠਦਾ ਹੁੰਦਾ, ਗੁਰੂ ਦੇ ਕੋਲ ਬੈਠਦਾ ਹੁੰਦਾ। ਜਿਵੇਂ ਭੌਰਾ ਕਮਲ ਦੇ ਫੁੱਲ ਤੇ ਜਾ ਕੇ ਬੈਠਦਾ ਨਾ, ਬਾਕੀ ਫੁੱਲ ਛੱਡ ਦਿੰਦਾ। ਠੀਕ ਹੈ, ਉਹਨਾਂ ਦੀ ਉਹਨੂੰ ਸੁਗੰਧੀ ਆਉਂਦੀ ਹੈ, ਉਹ ਖਿੜੇ ਹੋਏ ਵੇਖਦਾ ਵੀ ਉਹਨਾਂ ਫੁੱਲਾਂ ਨੂੰ ਕਿ ਇਹ ਫੁੱਲ ਖਿੜੇ ਹੋਏ ਨੇ, ਭੌਰੇ ਨੂੰ ਉਹਨਾਂ ਦੀ ਸੁਗੰਧੀ ਵੀ ਆਉਂਦੀ ਹੈ, ਪਰ ਭੌਰਾ ਜਾ ਕੇ ਬੈਠੇਗਾ ਕਮਲ ਦੇ ਫੁੱਲ ਤੇ। ਜਦੋਂ ਕਮਲ ਦਾ ਫੁੱਲ ਖਿੜਦਾ ਉਹ ਤੇ ਆ ਕੇ ਬੈਠਦਾ। ਗੁਰੂ ਦਾ ਸਿੱਖ ਇਸੇ ਤਰ੍ਹਾਂ ਗੁਰੂ ਦੇ ਦਰ ਤੇ ਆ ਕੇ ਬੈਠਦਾ ਹੈ, ਗੁਰੂ ਕੋਲ ਆ ਕੇ ਬੈਠਦਾ ਹੈ, ਗੁਰੂ ਦੀ ਬਾਣੀ ਨੂੰ ਸੁਣਦਾ ਹੈ, ਪੜ੍ਹਦਾ ਹੈ, ਕਥਾ ਕੀਰਤਨ ਸੁਣਦਾ ਹੈ, ਇੱਥੇ ਬੈਠਦਾ ਹੈ। ਤੇ ਜੇ ਸਿੱਖ ਕਹਾ ਕੇ ਵਿਚਾਰਾ ਹੋਰ ਥਾਵਾਂ ਤੇ ਭਟਕਦਾ ਰਹੇ ਗੁਰੂ ਦਾ ਦਰ ਛੱਡ ਕੇ, ਫਿਰ ਇਹਨੂੰ ਸਿੱਖ ਨਹੀਂ ਕਿਹਾ ਜਾ ਸਕਦਾ, ਮਾਫ ਕਰਨਾ, ਫਿਰ ਇਹ ਸਿੱਖ ਨਹੀਂ ਹੈ, ਫਿਰ ਇਹ ਕੋਈ ਹੋਰ ਹੋ ਸਕਦਾ। ਜੇ ਭੌਰਾ ਕਮਲ ਦਾ ਫੁੱਲ ਛੱਡ ਕੇ ਕਿਸੇ ਹੋਰ ਫੁੱਲ ਤੇ ਬੈਠਦਾ ਤਾਂ ਉਹ ਭੌਰਾ ਨਹੀਂ। ਜੇ ਸਿੱਖ ਗੁਰੂ ਦਾ ਦਰ ਛੱਡ ਕੇ ਹੋਰ ਦਰਾਂ ਤੇ ਭਟਕਦਾ ਹੈ ਤੇ ਫਿਰ ਉਹ ਗੁਰੂ ਦਾ ਸਿੱਖ ਨਹੀਂ ਹੈ।